ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਹੀ ਡਰਾ ਸਕਦੇ ਨੇ ਜਿਨ੍ਹਾਂ ਦਾ ਮਾਇਆ ਦੇ ਨਾਲ ਪਿਆਰ ਹੋਵੇ ਕਿਉਂਕਿ ਉਹ ਮੋਤ ਕਾਲੋਂ ਡਰਦੇ ਨੇ ਉਹਨਾਂ ਦਾ ਚੇਤ ਨਹੀਂ ਕਰਦਾ ਜਿਉਂਦੇ ਜੀ ਮਾਇਆ ਨੂੰ ਛੱਡਣਗਾ ਪਿਆ ਪੁੱਤਰ ਕਰ ਇਸਤਰੀ ਤੇ ਉਹਨਾਂ ਦੇ ਬਦਲੇ ਸਰੀਰ ਨੂੰ ਪਿਆਰ ਕਰਦੇ ਹਨ ਐਸਾ ਪਿਆਰ ਉਹਨਾਂ ਨੂੰ ਡਰਾਉਂਦਾ ਹੈ ਪਰ ਜਿਹੜੇ ਜਿਹੜੇ ਮਾਇਆ ਕੋਲੋਂ ਪਰੇ ਹਨ ਉਹ ਭਗਤ ਜਨ ਉਹਨਾਂ ਨੂੰ ਕਿਸੇ ਵੀ ਡਰ ਨੂੰ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਪਾਉਂਦਾ ਐਸੀ ਰਾਮ ਪਗਟ ਕਬੀਰ ਜੀ ਸੰ ਜਿਹੜੇ ਹਰ ਕਣ ਕਣ ਦੇ ਵਿੱਚ ਉਸ ਪਰਮਾਤਮਾ ਰੂਪੀ ਰਾਮ ਨੂੰ ਵੇਖਦੇ ਸਨ ਇਹ ਸਾਖੀ ਸਰਵਣ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਜੇਕਰ ਤੁਹਾਨੂੰ ਸਾਖੀ ਸੁਣਨ ਵਿੱਚ ਆਨੰਦ ਆਇਆ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਨਾ ਭੁੱਲਣਾ। ਤੈ ਦਿਲੋਂ ਧੰਨਵਾਦ ਹੈ। ਬਾਦਸ਼ਾਹ ਸਿਕੰਦਰ ਲੋਦੀ ਦੇ ਬੰਦੇ ਆਏ। ਉਹਨਾਂ ਨੇ ਆ ਕੇ ਕਬੀਰ ਜੀ ਨੂੰ ਘੇਰ ਲਿਆ। ਕਬੀਰ ਜੀ ਨੂੰ ਘਿਰਿਆ ਦੇਖ ਕੇ ਮਾਈ ਲੋਈ ਅਤੇ ਬਾਕੀ ਦੇ ਜੁਲਾਹੇ ਅਤੇ ਕਬੀਰ ਸਾਹਿਬ ਦੇ ਭਗਤ ਸਭ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ ਪਰ ਉਹਨਾਂ ਨੇ ਇੱਕ ਨਾ ਮੰਨੀ ਆਖਰ ਉਹ ਬਾਦਸ਼ਾਹ ਵੱਲ ਦੁਰਪੇਰੇਾਰੇ ਇਕੱਠੇ ਹੋ ਕੇ ਬਾਦਸ਼ਾਹ ਅੱਗੇ ਫਰਿਆਦ ਕਰਨ ਲੱਗੇ ਉਹਨਾਂ ਨੇ ਕਿਹਾ اے ਬਾਦਸ਼ਾਹ ਕਬੀਰ ਖੁਦਾ ਪ੍ਰਸਤ ਬੰਦਾ ਹੈ ਕਿਸੇ ਦਾ ਕੁਝ ਨਹੀਂ ਵਿਗਾੜਦਾ ਲੋਕ ਐਵੇਂ ਇਸ ਨਾਲ ਈਰਖਾ ਕਰਦੇ ਨੇ ਇਸ ਨੂੰ ਛੱਡ ਦਿੱਤਾ ਜਾਏ ਹੋ ਸਕਦਾ ਹੈ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਤੇ ਕੋਈ ਬਿਪਤਾ ਹੀ ਆ ਜਾਏ ਪਰ ਇਹ ਸੁਣ ਕੇ ਬਾਦਸ਼ਾਹ ਅਸ ਤੋਂ ਮਸ ਨਾ ਹੋਇਆ ਉਹ ਹੰਕਾਰ ਵਿੱਚ ਰਿਹਾ ਉਸਨੇ ਹੁਕਮ ਕੀਤਾ ਕਬੀਰ ਉਹਨਾਂ ਚਿਰ ਨਹੀਂ ਛੱਡਿਆ ਜਾਏਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਨਹੀਂ ਹੋ ਜਾਂਦਾ ਇਸ ਤਰ੍ਹਾਂ ਉਹ ਇੱਕ ਮਤ ਵਿੱਚ ਆ ਜਾਏਗਾ ਬਹੁਤੇ ਮਤਾਂ ਵਿੱਚ ਰਹਿਣਾ ਠੀਕ ਨਹੀਂ ਇਹ Hindu ਤੇ Musalman ਦੋਨਾਂ ਨੂੰ ਟੰਗ ਕਰਦਾ। ਸਾਰੇ ਕਬੀਰ ਦੇ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਨੇ ਆਸ ਲਾ ਦਿੱਤੀ ਕਿ ਬਾਦਸ਼ਾਹ ਉਹਨਾਂ ਦੇ ਆਖੇ ਨਹੀਂ ਲੱਗੇਗਾ। ਉਹਨਾਂ ਦੇ ਦਿਲ RAM ਜੀ ਦੇ ਅੰਦਰ ਅਰਦਾਸਾਂ ਕਰਨ ਲੱਗੇ। ਕਿ RAM ਆਪਣੇ ਪਗ ਦੀ ਰੱਖਿਆ ਕਰੇ। ਇਸ ਤਰ੍ਹਾਂ ਸਾਰੇ ਕਾਸ਼ੀ ਸ਼ਹਿਰ ਵਿੱਚ ਆਹਾਕਾਰ ਮਚ ਗਈ। ਸ਼ੌੜਾ ਪੈ ਗਿਆ ਪਰ ਈਰਖਾ ਕਰਨ ਵਾਲੇ ਪੰਡਿਤ ਬਹੁਤ ਖੁਸ਼ ਸਨ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਦੇ ਵਿਰੁੱਧ ਝੁਕਾਉਂਦੇ ਸਨ। ਉਧਰ ਕਬੀਰ ਜੀ ਬਾਦਸ਼ਾਹ ਦੇ ਅੱਗੇ ਪੇਸ਼ ਹੋਏ। ਕਬੀਰ ਜੀ ਨਰਪੈ ਸਨ। ਉਹਨਾਂ ਦੇ ਚਿਹਰੇ ਤੇ ਰਾਮ ਨਾਮ ਦੀ ਲਾਲੀ ਸੀ। ਜਦੋਂ ਬਾਦਸ਼ਾਹ ਦੇ ਕੋਲ ਜਾ ਕੇ ਖੋਤੇ ਤਾਂ ਉਹਨਾਂ ਨੇ ਫਿਰ ਵੀ ਸਲਾਮ ਨਹੀਂ ਆਖੀ। ਇਹ ਵੇਖ ਕੇ ਬਾਦਸ਼ਾਹ ਗੁੱਸੇ ਹੋ ਗਿਆ ਅਤੇ ਕਬੀਰ ਜੀ ਨੂੰ ਕਹਿਣ ਲੱਗਾ। ਇਹ ਤੇਰੇ ਲਈ ਠੀਕ ਨਹੀਂ ਕਬੀਰਾ। ਅਜੇ ਵੀ ਮੇਰੇ ਆਖੇ ਲੱਗ ਰਾਮ ਨਾਮ ਛੱਡ ਦੇ ਸੱਚਾ ਮੁਸਲਮਾਨ ਬਣ ਨਹੀਂ ਤਾਂ ਮੈਂ ਬਹੁਤ ਬੁਰੀ ਕਰਾਂਗਾ ਤੇਰੇ ਸਾਰੇ ਟੱਬਰ ਨੂੰ ਵੀਰਣੇ ਵਿੱਚ ਸੁੱਟ ਦੇਵਾਂਗਾ ਤੇਰੇ ਡੱਕਰੇ ਕੀਤੇ ਜਾਣਗੇ ਅੱਗੇ ਤਾਂ ਜਾਦੂ ਦੇ ਦਾ ਪੇਜ ਨਾਲ ਤੂੰ ਬਚ ਗਿਆ ਹੁਣ ਅੱਗ ਵਿੱਚ ਸੜਿਆ ਜਾਵੇਗਾ ਨਾ ਬੱਸ ਸੋਚ ਤੇਰਾ ਜਨਮ ਮੁਸਲਮਾਨ ਦੇ ਘਰ ਦਾ ਹੈ ਤੂੰ ਹਿੰਦੂ ਵੜਿਆ ਫਿਰਦਾ ਹੈ ਸ਼ਰਮ ਕਰ ਅਸਾ ਹੁਣ ਲਿਆਜ ਨਹੀਂ ਕਰਨਾ ਬਾਦਸ਼ਾਹੀ ਹੁਕਮਾਂ ਨੂੰ ਤੂੰ ਜਾਣਦਾ ਹੈ ਐਸੇ ਕਰੜੇ ਹੁੰਦੇ ਹਨ ਪਰ ਕਬੀਰ ਜੀ ਨੇ ਬਾਣੀ ਰਾਹੀਂ ਉੱਤਰ ਦਿੱਤਾ ਕਬੀਰ ਜੈਦਰ ਆਵਤ ਜਾਤੇ ਹੋ اٹਕੈ ਨਾਹੀ ਕੋਈ ਸੋਦਰ ਕੈਸੇ ਛੋਡੀਐ ਜੋਦਰ ਐਸਾ ਹੋਈ ਇਸ ਰਾਮ ਦੇ ਦਰਬਾਰ ਅਥਵਾ ਗੂਏ ਉੱਤੇ ਆਉਂਦਿਆ ਕੋਈ ਰੋਕਦਾ ਨਹੀਂ ਉਸ ਪਿਆਰੇ ਦੇ ਦਰਵਾਜ਼ੇ ਘਰ ਨੂੰ ਕਿਵੇਂ ਛੱਡ ਦੇਵਾਂ ਉਹ ਤਾਂ ਸੱਚਾ ਦਰ ਹੈ ਕਬੀਰ ਕੋ ਕਰਾਮ ਕੋ ਮੋਤੀਆ ਮੇਰੋ ਨਾਓ ਗਲੇ ਹਮਾਰੇ ਜਿਉਰੀ ਜੈ ਖਿੱਚੈ ਤਹ ਜਾਓ ਏ ਬਾਦਸ਼ਾ ਕਬੀਰ ਦਾ ਰਾਮ ਦਾ ਕੁੱਤਾ ਹੈ ਉਸ ਦਾ ਨਾਮ ਮੋਤੀ ਹੈ ਰਾਵ ਨੇ ਮੇਰੇ ਗਲ ਵਿੱਚ ਰੱਸੀ ਪਾਈ ਹੈ ਜਿੱਧਰ ਉਹ ਖਿੱਚਦਾ ਉਧਰ ਹੀ ਮੁੜ ਪੈਂਦਾ ਮੇਰੇ ਵਸ ਦੀ ਕੋਈ ਗੱਲ ਨਹੀਂ ਮੈਂ RAM ਦਾ ਵਫਾਦਾਰ ਬੰਦਾ ਕਹ ਪਬੀਰ ਪੈ ਸਾਗਰ ਤਰਨ ਕਉ ਮੈਂ ਸਤਗੁਰੂ ਕੋਟ ਲੇਉ ਕਬੀਰ ਜੀ ਆਖਦੇ ਨੇ ਡਰ ਰੂਪੀ ਸਮੁੰਦਰ ਨੇ ਤਰਨ ਵਾਸਤੇ ਮੈਂ ਸੱਚੇ ਕਰਤਾਰ ਦਾ ਆਸਰਾ ੱਕਿਆ ਹੈ ਇਸ ਤਰ੍ਹਾਂ ਦਲੇਰੀ ਨਾਲ ਕਬੀਰ ਜੀ ਬਾਦਸ਼ਾਹ ਨੂੰ ਸੁਣਾਈ ਗਏ ਉਹਨਾਂ ਨੇ ਸੱਚੋ ਸੱਚ ਕਹਿ ਦੇਣ ਦਾ ਫੈਸਲਾ ਕੀਤਾ ਜੋ ਹੋਣਾ ਸੀ ਉਹ ਤਾਂ ਹੋ ਕੇ ਰਹਿਣਾ ਸੀ ਫਿਰ ਕਿਸ ਗੱਲ ਦਾ ਡਰ ਉਹ ਆਖਿਆ ਕਬੀਰ ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ ਕਬਤਰ लेखा ਨੀਖ ਸੈ ਮਾਰੂਏ ਮੇ ਖੈ ਕਬੀਰ लेखा ਦੇਣਾ ਸੋਹਿਲਾ ਜੋ ਦਿਲ ਸੂਚੀ ਹੋਈ ਉਸ ਸਾਚੇ دیਵਾਨ ਮੈਂ ਪਲਾ ਨਾ ਪੱਤਰਿਆ ਕੋਈ ਆ ਬਾਦਸ਼ਾਹ ਅਜ ਜੋ ਤੱਕਾ ਕਰਦਾ ਹੈ ਉਹ ਜ਼ੁਲਮ ਬੜਾ ਵੱਡਾ ਪਾਪ ਹੈ। ਖੁਦਾ ਭਗਵਾਨ ਦੇ ਦਫ਼ਤਰ ਵਿੱਚ ਉਸਦੇ ਕਰਮਾਂ ਦਾ ਜਦੋਂ ਲੇਖਾ ਹੋਏਗਾ ਤਾਂ ਆਪਾ ਪਾਪ ਦਾ ਪੱਲਾ ਭਾਰੀ ਨਿਕਲੇਗਾ। ਜਦੋਂ ਪਾਪ ਬਹੁਤੇ ਹੋਏ ਉਸਦੇ ਮੂੰਹ ਤੇ ਚਪੇੜਾਂ ਵੱਜਣਗੀਆਂ। ਪਾਪਾਂ ਦਾ ਫਲ ਉਸ ਨੂੰ ਭੁਗਤਣਾ ਪਏਗਾ। ਬਾਹਰ ਟਲ ਨਹੀਂ ਬਚ ਸਕਦਾ। ਇਹ ਵੀ ਸਮਝੋ ਲੇਖਾ ਦੇਣਾ ਤਾਂ ਹੀ ਸੋਖਾ ਹੈ। ਜੇ ਦਿਲ ਵਿੱਚ ਸੱਚਾਈ ਹੈ। ਕਿ ਸੱਚੀ ਪ੍ਰਮਾਤਮਾ ਦੀ ਦਰਗਾਹ ਵਿੱਚ ਕਰਮਾਂ ਤੋਂ ਬਿਨਾ ਕੋਈ ਸੈਤਾਨੇ ਕਾ ਸਕਦਾ ਉੱਥੇ ਕੋਈ ਜ਼ਮਾਨਤੀ ਵੀ ਨਹੀਂ ਬਣਦਾ ਉੱਥੇ ਤਾਂ ਨੇਕ ਕਰਮ ਹੀ ਕੰਮ ਕਰਦੇ ਹਨ ਐਉਂ ਉੱਤਰ ਦੇਂਦਾ ਹੋਇਆ ਕਬੀਰ ਉੱਚੀ ਉੱਚੀ ਆਖਣ ਲੱਗਾ RAM ਹੀ RAM ਹੈ ਪਈ ਸਾਰੇ RAM ਹੀ RAM ਹੈ ਪ੍ਰੀਰ ਲਾਗੀ ਪ੍ਰੀਤ ਸੁਜਾਨ ਸਿਓ ਵਰਜੈ ਲੋਗ ਅਜਾਨ ਕਾਸੇ ਉਹ ਟੁੱਟੀ ਵਾਇਗੜੀ ਕਾਸੇ ਉਹ ਟੁੱਟੀ ਕਿਉਂ ਬਣੇ ਬਿਆਗੇ ਜੀਬਰਾਨ ਵਾ ਵਾ ਪਿਆਰੇ ਨਾਲ ਪਿਆਰ ਲੱਗਾ ਪਰ ਮੂਰਖ ਲੋਗ ਰੋਕਦੇ ਹਨ ਜੇ ਪਿਆਰੇ ਨਾਲੋਂ ਪਿਆਰ ਟੁੱਟ ਗਿਆ ਤਾਂ ਮੌਤ ਹੋ ਜਾਏਗੀ ਬਾਦਸ਼ਾ ਸਿਕੰਦਰ ਲੋਧੀ ਹੈਰਾਨ ਮੁਗਿਆ ਇੱਕ ਮਾਮੂਲੀ ਜੁਲਾਹਿਆ ਬਿੱਲੀ ਦੇ ਬਾਦਸ਼ਾ ਕੋਲ ਨਹੀਂ ਡਰਦਾ ਮੌਤ ਕੋਲੋਂ ਨਹੀਂ ਡਰਦਾ ਅੱਛਾ ਮੈਂ ਵੀ ਸਿਕੰਦਰ ਹਾਂ ਜਰੂਰ ਇਸ ਨੂੰ ਸੱਡੇ ਰਾਹ ਪਾਵਾਂ। ਇਹ ਆਖ ਕੇ ਸਨੇਹ ਹੰਤਾਰ ਕੀਤਾ ਉਹ ਕ੍ਰੋਧ ਨਾਲ ਕੰਬਿਆ। ਅੱਖਾਂ ਲਾਲ ਕੀਤੀਆਂ ਉਸਨੇ ਅਹਿਲ ਕਲਾਮ ਵੈਗਰੂ। ਉਸਨੇ ਅਹਿਲਕਾਰਾਂ ਨੂੰ ਹੁਕਮ ਦਿੱਤਾ। ਲੱਕੜਾਂ ਇਕੱਠੀਆਂ ਕਰੋ। ਉਹਨਾਂ ਲੱਕੜਾਂ ਵਿੱਚ ਕਬੀਰ ਨੂੰ ਬਿਠਾ ਕੇ ਸਾੜ ਦਿਓ। 파ੜੀ ਤੋਤਾ ਬਚ ਗਿਆ। ਅੱਗ ਤੋਂ ਕਿਵੇਂ ਬਚੇਗਾ? ਆ ਲੱਕੜਾ ਅੱਧੀਆਂ ਰੱਖਣੀਆਂ ਤੇ ਅੱਧੀਆਂ ਉੱਪਰ ਪਹਿਰਾ ਤਾੜ ਕੇ ਰੱਖਣਾ ਜੇ ਇਸ ਦਪਾ ਵੀ ਇਹ बच ਗਿਆ ਤੇ ਯਾਦ ਰੱਖੋ ਤੁਹਾਡੀ ਜਾਨ ਨਹੀਂ ਬਚੇਗੀ ਤੁਸੀਂ ਜਾਣ ਕੇ ਕਬੀਰ ਨੂੰ ਨਹੀਂ ਮਾਰਦੇ ਇਉਂ ਤਾੜਨਾ ਕਰਕੇ ਬਾਦਸ਼ਾਹ ਤੰਬੂ ਵਿੱਚ ਵੜ ਗਿਆ ਉਸ ਦਾ ਦਿਲ ਕੰਬਣ ਲੱਗ ਪਿਆ ਸੀ ਪਰ ਬਾਦਸ਼ਾਹੀ ਹੰਕਾਰ ਉਸ ਨੂੰ ਉਲਟ ਤੋੜ ਰਿਹਾ ਸੀ ਫਸਾਈਆਂ ਨੇ ਕਬੀਰ ਨੂੰ ਬੰਨ ਲਿਆ ਅਤੇ ਉਹ ਜਾੜ ਦੇ ਵਿੱਚ ਲੈ ਗਏ। ਬਾਦਸ਼ਾਹ ਦੇ ਬੰਦੇ ਕਬੀਰ ਨੂੰ ਜੰਗਲ ਵਿੱਚ ਲੈ ਗਏ। ਉਸੇ ਤਰ੍ਹਾਂ ਜਿਵੇਂ ਕਬੀਰ ਰਾਜੇ ਸਲਵਾਨ ਦੇ ਆਖੇ ਉਸ ਦੇ ਪੁੱਤਰ ਪੂਰਨ ਨੂੰ ਜੰਗਲ ਵੱਲ ਲੈ ਗਏ ਸਨ। ਅੱਗ ਵਿੱਚ ਸਾੜੇ ਜਾਣ ਦਾ ਹੁਕਮ ਸੁਣ ਕੇ ਬਹੁਤ ਲੋਕ ਐਪੀਤ ਹੋ ਗਏ ਕਿ ਹੁਣ ਤਾਂ ਜ਼ਰੂਰ ਹੀ ਕਬੀਰ ਜੀ ਨਹੀਂ ਬਚਣਗੇ। ਬਾਦਸ਼ਾਹ ਕਹਿਰ ਕਰ ਰਿਹਾ ਹੈ। ਇਸ ਦੀ ਬਾਦਸ਼ਾਹੀ ਜ਼ਰੂਰ ਗਰਖ ਹੋਏਗੀ। ਸਰਕਾਰੀ ਬੰਦਿਆਂ ਨੇ ਜੰਗਲ ਵਿੱਚ ਅਪੜ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ ਲੱਕੜਾਂ ਦੇ ਢੇਰ ਉੱਤੇ ਕਬੀਰ ਜੀ ਨੂੰ ਰੱਖ ਦਿੱਤਾ ਉਸੇ ਤਰ੍ਹਾਂ ਜਿਵੇਂ ਰਾਮ ਜੀ ਦੇ ਹੁਕਮ ਨਾਲ ਸਤ ਧਰਮ ਦੀ ਪਰਖਿਆ ਦੇਣ ਵਾਸਤੇ ਸੀਤਾ ਜੀ ਕਦੇ ਅਗਨ ਪਰਖਿਆ ਦੇ ਸਮੇਂ ਕਿੜੇ ਮੱਥੇ ਚਿਖਾ ਵਿੱਚ ਬੈਠ ਗਏ ਸਨ ਢੇਹਾ ਉੱਪਰ ਲੱਕੜਾ ਰੱਖ ਦਿੱਤੀਆਂ ਜਿਵੇਂ ਕਬੀਰ ਜੀ ਪਰਲੋਗ ਗਮਨ ਕਰ ਗਏ ਸਨ ਹਜ਼ਾਰਾਂ ਲੋਕ ਚੁਗਰ ਦੇ ਦਖਲੋਤੇ ਵੇਖ ਰਹੇ ਸਨ ਸਾਰਿਆਂ ਦੇ ਦਿਲ ਕੰਬਦੇ ਅੱਖਾਂ ਰੋਂਦੀਆਂ ਸਨ ਪਰ ਚੁੱਪ ਸਨ ਬਾਦਸ਼ਾਹੀ ਹੁਕਮ ਕਰਕੇ ਕੋਈ ਕੁਸਕ ਨਹੀਂ ਸੀ ਰਿਆ ਨੰਗੀਆਂ ਤਲਵਾਰਾਂ ਦਾ ਪੈਰਾ ਸੀ ਉਹਨਾਂ ਨੇ ਚਾਰੇ ਪਾਸੇ ਤੋਂ ਇੱਕ ਵਾਰ ਅੱਗ ਲਾਈ ਸੁੱਕਾ ਬਾਲਣ ਸੀ ਮਿੰਟਾਂ ਵਿੱਚ ਅੱਗ ਦੇ ਭਾਂਬੜ ਵੱਲ ਉੱਠੇ ਦੇਖਣ ਵਾਲਿਆ ਕਾਲਜੂਗ ਦੇ ਲੋਕਾਂ ਨੇ ਹੋਕੇ ਲਏ ਤੇ ਆਖਿਆ ਅੱਜ ਕਬੀਰ ਮਰ ਗਿਆ ਹੁਣ ਨਹੀਂ ਬਚੇਗਾ ਪਰ ਕਬੀਰ ਨੂੰ ਭਰੋਸਾ ਸੀ ਕਿ ਜੇ ਉਸ ਦੇ ਰਾਮ ਨੇ ਜੇ ਨਹੀਂ ਮਾਰਨਾ ਤਾਂ ਉਹ ਨਹੀਂ ਮਰੇਗਾ ਮਾਰਨਾ ਜਵਾਲਣਾ ਰਾਮ ਦੇ ਹੱਥ ਅੱਗ ਦੇ ਲੰਬੂ ਨਿਕਲੇ ਸਾਰੀਆਂ ਲੱਕੜਾ ਅੱਗ ਦੀ ਲਪੇਟ ਵਿੱਚ ਆ ਗਈਆਂ ਸਾਰੇ ਰਾਖੇ ਦੋ ਦੋ ਪੈਲੀਆਂ ਪਿੱਛੇ ਹੋ ਗਏ ਕਿਉਂਕਿ ਸਾਰੀ ਰਾਖੀ ਦੋ ਦੂ ਪੈੜੀਆਂ ਪਿੱਛੇ ਹੋ ਗਏ ਕਿਉਂ ਸੇਕ ਦੂਰ ਦੂਰ ਜਾਂਦਾ ਸੀ ਦੂਰੋਂ ਦੇਖਦੇ ਰਹੇ ਕਿ ਕਿਸੇ ਕਰਾਮਾਤ ਨਾਲ ਕਬੀਰ ਅੱਗ ਵਿੱਚੋਂ ਨਿਕਲ ਜਾਂਦਾ ਹੈ ਕਿ ਨਹੀਂ ਤਿੰਨ ਘੰਟੇ ਅੱਗ ਬਲਦੀ ਰਹੀ ਤਿੰਨਾ ਘੰਟਿਆਂ ਪਿੱਛੋਂ ਸਰਕਾਰੀ ਕਰਮਚਾਰੀਆਂ ਨੂੰ ਇੰਦ ਪ੍ਰਤੀਤ ਹੋਣ ਲੱਗ ਪਿਆ ਜਿਵੇਂ ਹੁਣ ਸਵਾ ਦਾ ਢੇਰ ਹੀ ਰਹਿ ਗਿਆ ਉਹਨਾਂ ਨੂੰ ਪੱਕਾ ਭਰੋਸਾ ਹੋ ਗਿਆ ਈਸ਼ਵਰ ਕਬੀਰ ਜੀ ਹੁੰਦਾ ਨਹੀਂ ਰਿਹਾ। ਉਹਦੀਆਂ ਹੱਡੀਆਂ ਵੀ ਸੜ ਕੇ ਸੁਆਹ ਹੋ ਚੁੱਕੀਆਂ ਹੋਣਗੀਆਂ। ਹੁਣ ਪਾਣੀ ਸੁਟ-ਸੁਟ ਕੇ ਕਿਖਾ ਨੂੰ ਬੁਝਾ ਕੇ ਗੰਗਾ ਵਿੱਚ ਸੁਟ ਦੇਣਾ ਚਾਹੀਦਾ ਹੈ। ਉਹਨਾਂ ਨੇ ਪਾਣੀ ਦੀਆਂ ਮਸ਼ਕਾ ਮੰਗਵਾਈਆਂ। ਕਿਖਾ ਨੂੰ ਠੰਡਿਆ ਕੀਤਾ। ਠੰਡਿਆ ਕਰਕੇ ਜਦੋਂ ਫਰੋੜਿਆ ਤਾਂ ਹੇਠੋਂ ਕਬੀਰ ਜੀ ਜਿਉਂਦੇ ਨਿਕਲੇ। ਉਹਨਾਂ ਰਿਉ ਦਾੜੇ ਦੇ ਕੱਪੜੇ ਨਾ ਸੜੇ ਨਾ ਖੜਾਵਾ ਸੜੀਆਂ। ਉਠ ਕੇ RAM RAM ਆਖਣ ਲੱਗ ਪਏ। ਉਹਨਾਂ ਸਗੋਂ ਸਾਰਿਆਂ ਨੂੰ ਪੁੱਛਿਆ RAM ਜਨੂ ਤੁਹਾਨੂੰ ਕੋਈ ਕਸ਼ਟ ਤਾਂ ਨਹੀਂ ਹੋਇਆ? ਮੇਰਾ RAM ਰਾਖਾ। ਜਿਵੇਂ ਅੱਗ ਦੇ ਸੇਕ ਨਾਲ ਸੋਨਾ ਸਾਫ਼ ਹੋ ਜਾਂਦਾ ਹੈ। ਡਰ ਕਾ ਮਾਰਦਾ ਹੈ, ਤਿਵੇਂ ਚਿਖਾ ਵਿੱਚੋਂ ਨਿਕਲ ਕੇ ਕਬੀਰ ਜੀ ਦੂਨੇ ਨੂਰ ਨੂਰ ਹੋ ਗਏ। ਉਹਨਾਂ ਦੇ ਚਿਹਰੇ ਦਾ ਪ੍ਰਭਾਵ ਚੰਦਿਆ ਨਹੀਂ ਸੀ ਜਾਂਦਾ। ਉਹ ਸੱਚਮੁੱਚ ਭਗਵਾਨ ਰੂਪ ਹੋ ਗਏ ਸਨ। ਦੋਆ ਡੰਡਾ ਵਿੱਚੋਂ ਉਹਨਾਂ ਨੇ ਰਾਮ ਦੇ ਤੋਹਾ ਡੰਡਾ ਵਿੱਚੋਂ ਉਹਨਾਂ ਦੇ ਰਾਮ ਨੇ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਕਬੀਰ ਸੜਿਆ ਨਹੀਂ ਅੱਗ ਨੇ ਨਹੀਂ ਸਾੜਿਆ ਉਹ ਸੱਚਮੁੱਚ ਰਾਮ ਭਗਤ ਹੈ ਇਸ ਤਰ੍ਹਾਂ ਕਾਸ਼ੀ ਦੇ ਹਰ ਵਾਸੀ ਦੀ ਜ਼ੁਬਾਨੋਂ ਆਪ ਮੁਹਾਰੇ ਨਿਕਲ ਰਹੇ ਸਨ ਹਰ ਪਾਸੀ ਕਬੀਰ ਦੀ ਸ਼ੋਭਾ ਹੋ ਰਹੀ ਕਬੀਰ ਦਾ ਪਰਿਵਾਰ ਜੋ ਸੋਗ ਵਿੱਚ ਬੈਠਾ ਸੀ ਉਹ ਖੁਸ਼ ਹੋ ਗਿਆ ਮਾਤਾ ਲੋਈ ਖੁਸ਼ੀ ਦੇ ਵਿੱਚ ਫੁੱਲੀ ਨਹੀਂ ਸੀ ਸਮਾਉਂਦੀ RAM ਨੇ ਉਹਦੇ ਪਤੀ ਨੂੰ ਬਚਾ ਲਿਆ ਸੀ ਕਬੀਰ ਦਾ ਜਸ ਪਾਸ਼ੀਂ ਦੀਆਂ ਗਲੀਆਂ ਦੇ ਵਿੱਚ ਗੂੰਜਣ ਲੱਗਾ ਜਿਹੜਾ ਵੀ ਸੁਣਦਾ ਉਹ ਹੀ ਕਬੀਰ ਦੇ ਦਰਸ਼ਨ ਕਰਨ ਚਲੇ ਜਾਂਦਾ ਪਾਸ਼ੀ ਦੇ कोतवाल ਇਹੋ ਸਰਕਾਰੀ ਐਨਕਾਰਾਂ ਨੂੰ ਕਰੜਾ ਹੁਕਮ ਸੀ ਕਿ ਜਿਵੇਂ ਵੀ ਹੋਵੇ ਕਬੀਰ ਨੂੰ ਜ਼ਰੂਰ ਮਾਰਨਾ ਹੈ ਜੇ ਜਿਉਂਦਾ ਰਹਿ ਗਿਆ ਤੋਂ ਤੁਹਾਨੂੰ ਮਾਰ ਦਿੱਤਾ ਜਾਏਗਾ ਹੁਕਮ ਵੀ ਪੂਰਾ ਕਰਨਾ ਓਖਾ ਹੋ ਗਿਆ ਅੱਗ ਵਿੱਚੋਂ ਨਿਕਲੇ ਕਬੀਰ ਨੂੰ ਉਹਨਾਂ ਨੇ ਫੇਰ ਫੜ ਲਿਆ ਹੱਥੀ ਪੈਰੀਂ ਬੇੜੀਆਂ ਤੇ ਹੱਥਕੜੀਆਂ ਮਾਰ ਕੇ ਮੂਰ ਕਬੀਰ ਨੂੰ ਫੜ ਲਿਆ ਗਿਆ ਉਹ ਮੂਰਖ ਸਮਝੇ ਨਾ ਕਿ ਕਬੀਰ RAM ਅੰਸ ਹੈ ਇਹ ਅਮਰ ਹੈ ਇਹ ਨਹੀਂ ਮਰੇਗਾ ਉਹਨਾਂ ਫੈਸਲਾ ਕੀਤਾ ਇਹ ਬਾਦਸ਼ਾਨ ਨੂੰ ਅਣਦੱਸੇ ਹੀ ਹਾਥੀ ਅੱਗੇ ਸੁੱਟ ਦਿੱਤਾ ਜਾਏ ਇਸ ਲਈ ਵਿਉਂਤ ਨੂੰ ਪੂਰਿਆ ਕਰਨ ਵਾਸਤੇ ਉਹ ਤਾਬਲੇ ਹੋ ਗਏ ਉਹ ਨਾ ਸਮਝੇ ਕਿ ਜਿਸ ਨੂੰ ਅੱਗ ਨੇ ਨਹੀਂ ਸਾੜਿਆ ਉਹ ਕਿਵੇਂ ਮਰੇਗਾ